ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਟੌਪ ਕਲਾਸ ਦੇ ਐਚਐਫ ਦੇ ਕੁਝ ਗੱਭਣ, ਕੁਝ ਸੂਏ ਸਵਾਏ ਨਗੀਨੇ ਦਿਖਾਉਣੇ ਆ ਤੇ ਡਿਟੇਲ ਇਨਫੋਰਮੇਸ਼ਨ ਵੀਰ ਤੋਂ ਲੈ ਕੇ ਦੇਣਾ। ਜਮਾ ਲੈਣਾ ਲੱਗਿਆ ਪਈਆਂ ਭਰੇ ਕਮਾਦ ਦੇ ਵਿੱਚੋਂ ਮਰਜ਼ੀ ਦਾ ਗੰਨਾ ਪੱਟਿਓ, ਜਿਹੜਾ ਕਾਣਾ ਬਾਈ ਛੱਡ ਦਿਓ ਤੇ ਚੰਗਾ ਲੱਗਿਆ ਮੋਟਾ ਜਿਹਾ ਦੇਖ ਕੇ ਪੱਟ ਲਿਓ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰ ਆਪਣਾ।
ਸਤਿ ਸ਼੍ਰੀ ਅਕਾਲ। ਨਾਮ ਪ੍ਰਦੀਪ ਸਿੰਘ ਬਾਈ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।
ਮੋਬਾਈਲ ਨੰਬਰ ਜੀ?
95308 ਬਾਈ 01956।
ਠੀਕ ਹੈ, ਅੱਜ ਫਿਰ ਜਮਾ ਉਹ ਗੱਲ ਕਿਵੇਂ?
20 ਵੈੜਾਂ ਨੇ ਬਾਈ, ਸਾਰੀਆਂ ਟੌਪ ਦੀਆਂ ਨੇ।
ਜੀ।
ਨਾ ਤਾਂ ਗਾਰੰਟੀ ਅੱਜ ਤੱਕ ਕਿਸੇ ਨੂੰ ਦਿੱਤੀ ਆ, ਦੇਖ ਹਨਾ।
ਠੀਕ ਹੈ।
ਆਪਾਂ ਕਹਿੰਦੇ ਆਪਣੇ ਨਾਲੋਂ ਸਾਰੇ ਭਰਾ ਸਮਝਦਾਰ ਨੇ ਤੇ ਆਪਦੀ ਜਮਾ ਵੀਰੇ ਤਸੱਲੀ ਕਰਕੇ ਜਾਨਵਰ ਖਰੀਦੋ ਹਨਾ।
ਜੀ। ਜਾਇਜ਼ ਗੱਲ ਆ।
ਹਾਂਜੀ।
9530801956।
01956 ਬਾਈ।
ਪਹਿਲਾ ਨੰਬਰ ਤੋਂ ਜਿਹੜੀ ਖੜੀ ਆ ਜੀ।
ਬਾਈ ਜੀ ਦੂਜਾ ਸੂਆ ਵੈੜ ਸੂਈ ਆ, 25 ਕਿਲੋ ਬੋਲੀ ਤੋਂ ਸਟਾਰਟ ਹੋਈ ਆ, ਅੱਜ ਤੀਸਰਾ ਦਿਨ ਸੂਈ ਨੂੰ ਆ। ਨਾਰਮਲ ਘਰੇਲੂ ਭਰਾ ਕੋਈ ਹੱਥੀ ਚਵਾਈ ਵਾਲਾ ਵੀ ਲਿਜਾਣ ਨੂੰ ਕਹਿੰਦਾ ਤਾਂ 35 ਕਿਲੋ ਦੁੱਧ ਵੱਛੀ ਦੇ ਦੂ।
ਅੱਛਾ, 35 ਕਿਲੋ ਦੇ ਦੂ ਸੂਈ ਸਵਾਈ।
ਹਾਂ, 3 ਦਿਨਾਂ ਦਾ ਸੂਆ ਬਾਈ ਅੱਜ ਤੇ ਬਹੁਤ ਵਧੀਆ ਵੈੜ ਆ, ਅੱਗੇ ਪਿੱਛੇ ਦਾ ਲੇਵਾਗਾ।
ਜੀ।
ਐ ਮੰਨ ਲਾ ਵੀ ਹੁਣ 25 ਕਿਲੋ ਬੋਲੀ ਜਮਾ ਰੈਡੀ ਹੈ 3 ਦਿਨਾਂ ਸੂਈ।
ਮਗਰ ਬੱਚੀ ਆ।
ਹਾਂ ਬਾਈ, ਇਧਰੋਂ ਲੇਵਾ ਦੇਖ ਸਾਈਡ ਤੋਂ ਖੜ ਕੇ ਬਾਈ।
ਰੇਟ ਬਾਈ ਜੀ ਇਹਦਾ?
ਰੇਟ ਆ ਬਾਈ ਜਮਾ ਵਾਜਬ, 1,35,000 ਦੀ ਵੈੜ ਦੇ ਦਾਂਗੇ। ਸਰਦੀਆਂ ਦਾ ਬਾਈ ਦੋ ਦੋ ਪੇਟੀ ਦੀਆਂ ਗਾਵਾਂ ਵਿਕ ਜਾਂਦੀਆਂ ਇਹਦੇ ਨਾਲ ਦੀਆਂ।
1.35 ਦੀ ਅੱਜ ਵੈੜ ਦੇ ਦਾਂਗੇ।
ਹਾਂ ਬਾਈ ਹਾਂ। ਬਾਕੀ ਹੋਰ ਆ ਬਾਈ ਢਿੱਲੋਂ, ਆਪਾਂ ਇਹ ਨਹੀਂ ਹੈਗਾ ਕਿਸੇ ਨੂੰ ਐਵੇਂ ਗੁੰਮਰਾਹ ਜਿਹਾ ਕਰੋ ਵੀ ਚੀਜ਼ ਵੇਚਣ ਦੇ ਮਾਰੇ, ਸਾਰੇ ਭਰਾ ਸਿਆਣੇ ਆ ਆਪਣੇ ਨਾਲੋਂ।
ਠੀਕ ਹੈ ਜੀ।
ਵੀ ਵਧੀਆ ਵੈੜਾਂ ਨੇ ਬਾਈ, ਆਪਣੀ ਤਸੱਲੀ ਕਰਕੇ ਖਰੀਦ ਕੇ ਲੈ ਕੇ ਜਾਓ ਜਮਾ।
ਜਿੱਥੋਂ ਵੀ ਮਰਜ਼ੀ ਲੈਣੇ ਆ ਤਸੱਲੀ ਕਰ।
ਬਾਕੀ ਆਏ ਆ ਬਾਈ, ਆਪਾਂ ਜਿੰਨੇ ਜਾਨਵਰ ਦੇਵਾਂਗੇ ਸਾਰੇ ਦਿਖਾਵਾਂਗੇ। ਦੇਖੇ ਇੱਕ ਦਿਨ ਕੋਈ ਫਾਲਟ ਆ ਖੜੀ ਆ, ਆਪਾਂ ਦਿਖਾਈ ਨਹੀਂ।
ਠੀਕ ਹੈ।
ਹਾਂ।
ਤੇ ਇੱਕ ਇੱਕ ਅੱਧੀ ਖਰਾਬ ਹੋਈ ਜਾਂਦੀ ਹੈ ਹਨਾ ਜੀ।
ਹਾਂਜੀ ਵੀਰੇ ਹਾਂ। ਅੱਗੇ ਬਾਈ ਜੀ ਇਹ ਵੈੜ ਵੀ ਪਰਸੋਂ ਦੀ ਸੂਈ ਹੋਈ ਆ, ਇਸ ਟਾਈਮ ਮੌਕੇ ਤੇ 24 ਕਿਲੋ ਬੋਲੀ ਬਾਈ ਜੀ ਰੈਡੀ ਆ। ਤੇ ਜੇ ਵਧੀਆ ਭਰਾ ਦੇ ਕਿਸੇ ਦੇ ਬਾਕੀ ਦਾ 30 ਕਿਲੋ ਦੁੱਧ ਨਹੀਂ, 26 27 ਕਿਲੋ ਦੁੱਧ ਗਰਮੀ 'ਚ ਕੱਢੀ ਜਾਊ।
ਰੇਟ ਬਾਈ ਜੀ ਇਹਦਾ?
ਰੇਟ ਇਹਦਾ ਬਾਜੂ ਬਾਈ ਜੀ 1,10,000 ਰੁਪਏ ਜੀ। ਤੇ ਵੱਡੀ ਹੱਥੀ ਚਵਾਈ ਵਾਲੇ ਥਣ ਨੇ ਸਾਰੀਆਂ ਦੇ।
1,10,000। ਕੱਦ ਕੁੱਦ ਬੜਾ ਡਬਲ ਆ ਹਨਾ।
ਹਾਂ ਬਾਈ, ਫੁੱਲ ਕੱਦ ਤੇ ਥੱਲੋਂ ਲੇਵੇ ਦੀ ਕੁਆਲਿਟੀ ਫੁੱਲ ਬਟਾ ਫੁੱਲ ਆ ਬਾਈ।
ਆਜੋ 3 ਨੰਬਰ ਤੇ ਜੀ।
ਅੱਗੇ ਵੈੜ ਬਾਈ ਤਾਜੀ ਸੂਈ ਆ, ਬੋਲੇ ਚੋਂ ਖਾਲੀ ਆ, 23 24 ਕਿਲੋ ਬੋਲੀ ਤੋਂ ਇਹ ਸਟਾਰਟ ਆ ਬਾਈ।
ਜੀ।
ਇਹ ਦੇ ਦਾਂਗੇ ਬਾਈ ਜੀ 1.15 ਦੀ।
ਅੱਛਾ, 1,15,000 ਦੀ। ਤੇ ਮਾੜੀ ਹੱਕ ਐ ਨੂੰ ਕਰੀ।
ਅੱਗੇ ਜਿੰਨੀਆਂ ਵੀ ਵੈੜਾਂ ਨੇ ਬਾਈ ਸਾਰੀਆਂ ਹੱਥੀ ਚਵਾਈ ਵਾਲੇ ਥਣ ਲੱਗੇ ਨੇ, ਵੀ ਇਹ ਨਹੀਂ ਆਪਾਂ ਵੀਡੀਓ ਬਣਾਉਣ ਦੇ ਮਾਰੇ ਵੀ ਇਹਨਾਂ ਨੂੰ ਬਾਜ਼ਾਰ ਛੱਡਤਾ ਲੇਵੇ ਵੱਡੇ ਹੋਣ ਨਾ, ਸਾਰੀਆਂ ਖਾਲੀ ਨੇ।
ਠੀਕ ਹੈ, 1 ਲੱਖ ਜੀ।
15,000 ਰੁਪਏ।
ਅੱਗੇ ਆ ਜਾਓ ਜੀ 4 ਨੰਬਰ ਤੇ।
ਬਾਈ ਵੱਛੀ ਬਹੁਤ ਟੌਪ ਦੀ ਆ, ਦੂਜਾ ਸੂਆ ਤੇ ਵਾਜਬ ਰੇਟ ਰੱਖਿਆ ਇਹਦਾ ਜਮੀ ਆਪਾਂ ਨੇ 1,40,000 ਰੁਪਿਆ।
ਗੱਬਣ।
ਗੱਬਣ ਬਾਈ ਹਲੇ 10 ਦਿਨ ਲਊਗੀ। ਸਹੀ ਮਾਇਨੇ 'ਚ ਬਾਈ ਜਿੰਨੇ ਰੁਪਈਆਂ ਦੀ ਵੈੜ ਆ ਇਹ, ਮੰਨ ਕੇ ਚੱਲ ਪਊ ਵੀ 2 ਲੱਖ ਰੁਪਏ ਦੀ ਵੈੜ ਇਹ ਹੈਗੀ ਆ, 40,000 ਦੀ ਦੇਣੀ ਆਪਾਂ ਨੂੰ ਵੀ ਬਾਈ ਕਿਸੇ ਨੇ ਦਿੱਤੀ ਅੱਗੋਂ, ਆਪਾਂ ਵੀ ਅੱਗੇ ਦੇਣੀ ਹੈ ਹਨਾ।
ਜੀ। ਪਰ ਆਪਾਂ 1,40,000 ਦੀ। ਠੀਕ ਹੈ, ਆਪਾਂ ਨੂੰ ਤਾਂ ਇਹ ਪਾਣੀ ਚੱਲਦਾ ਸੋਹਣਾ ਲੱਗਦਾ
ਬਿਲਕੁਲ ਬਾਈ ਬਿਲਕੁਲ। ਤੇ 40 ਕਿਲੋ ਦੁੱਧ ਵਾਲੀ ਵੈੜ ਆ ਬਾਈ, ਗਰਮੀਆਂ 'ਚ 35 ਕਿਲੋ ਦੁੱਧ ਮੰਨ ਲੈ, ਜਿਹੜੇ ਜ਼ਿਆਦਾ ਜਾਨਵਰ ਆਪਣੇ ਕੋਲ ਅੱਜ 30 ਤੋਂ ਪਲੱਸ ਵਾਲੀ ਨੇ।
ਸੋ ਵੀਰੇ ਥੋਕ ਦਾ ਕੰਮ ਆ, ਥੋਕ ਦੇ ਰੇਟ ਦੇ ਵਿੱਚ ਨਾ ਤਾਂ ਸੁਰਖੀ ਪਾਊਡਰ ਜਿਹਾ ਬੜਾ ਲੱਗਦਾ ਹੈਗਾ ਤੇ ਨਾ ਬਾਹਲੇ।
ਨੋਰਮਲ ਬਾਈ, ਐਵੇਂ ਆਪਾਂ ਹਾਰ ਸ਼ਿੰਗਾਰ ਜੇ ਲਾਈ ਜਾਈਏ ਹੁਣ ਇਹਨਾਂ ਨੂੰ ਦੇਖ ਲਾ।
ਹੁਣ ਜਿਵੇਂ ਇਹਨੂੰ ਕੱਲੀ ਨੂੰ ਮੰਨ ਲਈਏ, ਜੁਪੀਟਰ ਦੀ ਕਹਿ ਦਈਏ, ਆਰਬੀਟਰ ਦੀ ਕਹਿ ਦਈਏ, ਤੇ 2 ਲੱਖ ਮੰਗ ਲਏ, ਉਹਦਾ ਕੋਈ ਫਾਇਦਾ ਨਹੀਂ
ਨਾ ਨਾ ਵੀਰੇ, ਨਾ ਨਾ, ਅੱਜ ਤੱਕ ਨਾ ਅੱਜ ਤੱਕ ਕਿਹਾ ਬਾਈ ਨਾ ਕਹੀਏ। ਹੁਣ ਆਹ ਬੈੜਾ ਬਾਈ, ਜੇ ਵਧੀਆ ਵੀਰ ਦੇ ਗਈ ਤਾਂ 40 ਕਿਲੋ ਦੁੱਧ ਇਹ ਗਰਮੀਆਂ 'ਚ ਪਾ ਦੂਗੀ।
ਜੀ। ਇਹ ਵੀ ਗੱਬਣ।
ਗੱਬਣ ਬਾਈ, 35 ਕਿਲੋ ਦੁੱਧ ਵਾਲਾ ਕੋਈ ਰੌਲਾ ਨਹੀਂ। ਇਹ ਦੇ ਦਾਂਗੇ ਬਾਈ ਜੀ ਡੂਢ ਦੀ।
ਇਹਦਾ ਬਾਈ ਰੇਟ? ਅੱਛਾ, 1.5 ਲੱਖ ਦੀ ਇਹ।
ਕਾਰਨ ਹੋਰ ਆ ਬਾਈ ਢਿੱਲੋਂ, ਜਾਨਵਰ ਜਾਨਵਰ ਦੀ ਕੀਮਤ ਹੁੰਦੀ ਆ।
ਠੀਕ ਹੈ।
ਹੁਣ ਅੱਜ ਕੱਲ੍ਹ ਹਰੇਕ ਬਾਈ ਮਹਿੰਗਾਈ ਦਾ ਟਾਈਮ ਆ, ਫੀਡ ਫੂਡ ਦੇ ਖਰਚੇ ਬਹੁਤ ਨੇ, ਬਾਹਲਾ ਹਲਕਾ ਪਸ਼ੂ ਵੀਰੇ ਕੰਮ ਨਹੀਂ ਕਰਦਾ।
ਅੱਗੇ ਆ ਗਈ ਨਾਲ ਜਿਹੜੀ
ਜਿਹੜੀ ਇਹ ਬੈੜ ਆ ਗਈ ਬਾਈ, 1,10,000 ਦੀ ਦੇ ਦਾਂਗੇ ਤੇ ਦੁੱਧ ਇਹਨੇ 27 28 ਕਿਲੋ ਪਲਾਉਣ ਨੇ ਦਿੱਤਾ ਹੋਇਆ।
6 ਨੰਬਰ, 1,10,000 ਦੀ।
ਹਾਂਜੀ ਬਾਈ ਜੀ।
ਠੀਕ ਹੈ। ਰਾਜੀ ਰੂਜੀ, ਕੱਦ ਕੁੱਦ ਬਹੁਤ ਚੰਗਾ ਹਨਾ।
ਹਾਂਜੀ, ਅੱਗੇ ਜਿਹੜੀ ਇਹ ਆ ਗਈ ਬਾਈ ਜੀ, ਇਹ ਦੇ ਦਾਂਗੇ ਇੱਕ ਪੰਜ ਦੀ ਵੈੜ, ਭਲਾਂ ਪਾਉਣੀਆਂ ਚਾਲੂ ਕਰ ਗਈ, ਲੇਵਾ ਲੂਵਾ ਚੌੜਾ ਚੂੜਾ ਇਹਦਾ ਵੀ ਬਹੁਤ ਆ।
ਪਹਿਲਾ ਸੂਆ।
ਹਾਂਜੀ, ਹਫਤਾ ਹਲੇ ਪਿਆ ਜੀ।
ਠੀਕ ਹੈ। ਥਣ ਇਹ ਵੀ ਗੁੱਲੇ ਵਾਲਾ ਹੀ ਕੱਢੂ।
ਟੌਪ ਦੀਆਂ ਬਾਈ ਸਾਰੀਆਂ, ਹੱਥੀਂ ਚਵਾਈ ਵਾਲੇ, ਕੋਈ ਭਰਾ ਮਸ਼ੀਨ ਤੇ ਲੈ ਜੇ, ਹੱਥੀਂ ਲੈ ਜੇ।
ਅੱਛਾ,
ਵੀ ਵੈੜਾਂ ਇਦਾਂ ਦੀਆਂ ਦਿਖਾਵਾਂਗੇ ਵੀ ਜਮਾ ਫਸਟ ਕਲਾਸ। ਦੇਖ ਅੱਗੇ, ਬਹੁਤ ਪਿਆਰੀ ਵੈੜ ਆ ਬਾਈ, 1,35,000 ਰੁਪਏ ਦੀ ਵੈੜ ਦੇ ਦਾਂਗੇ ਢਿੱਲੋਂ।
ਅੱਗੇ 8 ਨੰਬਰ ਆ ਗਈ।
ਇਹ ਹਲੇ ਹਫਤੇ ਤੋਂ 10 ਦਿਨ ਇਹਦੇ ਪਏ ਆ ਬਾਈ।
1,35,000 ਦੀ 8 ਨੰਬਰ ਵਾਲੀ।
ਹਾਂਜੀ।
ਹਾਂਜੀ, ਅੱਗੇ 9 ਨੰਬਰ ਆ ਗਈ ਜੀ।
ਅੱਗੇ ਜਿਹੜੀ ਇਹ ਵੈੜ ਆ ਬਾਈ, ਇਹਨੇ ਵੀ ਵੈੜ ਨੇ ਦੁੱਧ 35 36 ਕਿਲੋ ਦਿੱਤਾ ਹੋਇਆ। ਬਾਕੀ ਜਿੰਨੀਆਂ ਗਾਵਾਂ ਨੇ ਢਿੱਲੋਂ, ਆਪਾਂ ਨੂੰ ਕਹਿਣ ਦੀ ਲੋੜ ਨਹੀਂ, ਆਪ ਗਵਾਹੀ ਭਰਦੀਆਂ ਨੇ।
ਠੀਕ ਹੈ, ਵੀ ਕਹਿਣ ਦਾ ਵਾ ਸਾਫ ਸੁਥਰੇ ਛਾਂਟ ਕੇ ਲੈਂਦੇ ਆ।
ਹੁਣ ਥੱਲੋਂ ਦੇਖ ਹਾਂ ਬਾਈ, ਇਹ ਦੇ ਦਾਂਗੇ ਇੱਕ 35 ਦੀ ਬਾਈ, ਜਿੱਦਣ ਵੈੜ ਤਿਆਰ ਹੋ ਕੋਈ ਮੁੱਲ ਨਹੀਂ ਬਾਈ ਇਹਦਾ।
ਇਹਦਾ ਵੀ ਥਣ ਫਿਰ ਹੱਥੀ ਚਵਾਈ ਵਾਲਾ ਹੈਗਾ ਨਾ। ਠੀਕ ਹੈ। ਅੱਗੇ ਆ ਗਈ 10 ਨੰਬਰ।
ਜਿਹੜੀ ਇਹ ਵੈੜ ਆ ਬਾਈ, ਇਹ ਦੇ ਦਾਂਗੇ 1,15,000 ਦੀ ਬਾਈ। ਦੁੱਧ ਇਹਦਾ ਵੀ 30 ਕਿਲੋ ਦਿੱਤਾ ਹੋਇਆ, ਇਹਨੇ ਬਾਈ ਦੁੱਧ ਦਿੱਤਾ 28 ਕਿਲੋ।
ਠੀਕ ਹੈ। ਅੱਛਾ, 28 ਕਿਲੋ।
ਹਾਂ, ਇਹ ਵੀ ਵੱਡੀ ਵੈੜ ਆ ਗਈ, ਇਹ ਵੈੜ ਦੇ ਦਾਂਗੇ ਬਾਈ ਜੀ 1,25,000।
ਤੇ ਅੱਗੇ ਵੀਰੇ ਜਰਸੀ ਵਹਿੜ ਆ ਗਈ ਜੀ।
ਜਿਹੜੀ ਇਹ ਜਰਸੀ ਵੈੜ ਆ ਗਈ ਬਾਈ ਜੀ, ਇਹਦਾ ਲੈਣ ਦੇਣ ਵਾਲਾ ਮੁੱਲ ਬਾਈ ਜੀ 85,000 ਰੁਪਿਆ।
ਸਿਰਫ
ਲਈ ਫਾਰਮ ਚੋਂ ਆ, ਦੁੱਧ ਬਾਈਆਂ ਨੇ 22 23 ਕਿਲੋ ਆਪਾਂ ਨੂੰ ਪਹਿਲਾਂ ਦਾ ਦੱਸਿਆਗਾ।
ਜੀ।
ਗੁੱਲੇ ਵਾਲਾ ਥਣ ਲੱਗਿਆਗਾ।
ਜੀ।
ਬਾਕੀ ਜਿਹੜਾ ਵੀ ਭਰਾ ਲਊਗਾ ਵੀ ਬਹੁਤ ਵਧੀਆ ਜਾਨਵਰ ਆ ਬਾਈ।
ਠੀਕ ਹੈ, ਗੱਭਣ ਹਨਾ।
ਹਾਂ, ਗੱਬਣ ਬਾਈ, ਬਹੁਤ ਪਿਆਰੀ ਜਿਹੜਾ।
ਠੀਕ ਹੈ, 85,000
ਹਾਂ, ਅੱਗੇ ਬਾਈ ਆ ਗਈ ਕ੍ਰਾਸ ਬੈਡ, ਮਗਰ ਵੱਛੀ ਆ, ਦੁੱਧ 24 25 ਕਿਲੋ ਦੇ ਦੇਣੇ ਨੇ ਤੇ ਇਹ ਦੇ ਦਾਂਗੇ ਬਾਈ ਜੀ 95,000 ਦੀ ਬੈੜ।
ਜੀ। ਜੀ। ਅੱਛਾ, ਕੱਲੇ 95,000 ਦੀ।
ਹਾਂਜੀ, ਅਸਲ ਵੈੜ ਆ ਬਾਈ ਇਹ ਵੀ, ਜਿਹਨੇ ਬਾਈ ਨੇ ਗਰਮੀ 'ਚ ਰੱਖਣੀ ਆ।
ਸੂਈ ਸਵਾਈ।
ਬਾਕੀ ਇੱਕ ਵਾਰ ਉਹ ਨਿਗਾਹ ਮਰਵਾ ਦੇ ਢਿੱਲੋਂ ਵੀ ਜਾਨਵਰ ਦੇਖ ਕਿੱਦਾਂ ਦੇ ਨੇ, ਕਿਉਂਕਿ ਚੰਗੇ ਜਾਨਵਰ ਚੰਗੇ ਹੀ ਰਹਿੰਦੇ ਨੇ,
ਸੋ ਗਾਂ, ਸੋ ਐਚਐਫ ਗਾਵਾਂ ਜਿੰਨੀਆਂ ਮਰਜ਼ੀ ਤੁਹਾਨੂੰ ਪਸੰਦ ਆਉਂਦੀਆਂ ਸੋ ਲੈ ਸਕਦੇ ਹੋ। ਲਗਭਗ 18 20 ਨਗ ਵੀਰ ਕੋਲੇ ਹਾਜ਼ਰ ਖੜਿਆ।
ਇੱਕ ਤੋਂ ਇੱਕ।
9530801950 ਵੀਡੀਓ।